ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਪਿੰਡ ਅਲਕੜੇ ਜੀ। ਅੱਗੇ ਵੀ ਆਪਣੇ ਚੈਨਲ ਤੇ ਬਾਈ ਦੀਆਂ ਦੋ ਤਿੰਨ ਵੀਡੀਓ ਹੈਗੀਆਂ ਗੀਆਂ। ਤੇ ਅੱਜ ਆਪਾਂ ਤਿੰਨ ਨਗ ਸੂਏ ਸਵਾਏ, ਨਾਰਮਲ ਭਾਅ ਵਾਲੇ ਤੇ ਵਧੀਆ ਰੇਟ ਵਾਲੇ ਵੀ ਤਿੰਨ ਸੌਦੇ ਹੈਗੇ, ਤਿਆਰ ਦੁੱਧ ਵਾਲੀਆਂ ਗੀਆਂ। ਤੇ ਗੱਲਬਾਤ ਬਾਈ ਨਾਲ ਕਰਾਵਾਂ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸੂਈਆਂ ਸਵਾਈਆਂ ਤਿੰਨ ਵਹਿੜਾਂ, ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਵੀਰੇ?
ਹਾਂ, ਠੀਕ ਆ ਬਾਈ।
ਤੇ ਪਹਿਲਾਂ ਤਾਂ ਨੰਬਰ ਬੋਲੋ ਵੀਰੇ।
99686 0358 ਜੀ।
99686 0358। ਪਿੰਡ ਜੀ?
ਅਲਕੜਾ ਜੀ।
ਪਿੰਡ ਅਲਕੜੇ। ਤੇ ਅੱਗੇ ਆਪਾਂ ਦੋ ਕੁ ਵੀਡੀਓ ਕਰੀਆਂ ਕੌਰੀ ਆਪਣੀਆਂ, ਹਨਾ?
ਹਾਂਜੀ ਹਾਂਜੀ ਬਾਈ, ਬਹੁਤ ਵਧੀਆ, ਬਹੁਤ ਵਧੀਆ, ਉਦੋਂ ਹੀ ਵਿਕ ਗਈਆਂ ਸੀ ਉਹ।
ਤੇ ਕਿਵੇਂ ਰਿਹਾ ਰਿਸਪੌਂਸ? ਵਧੀਆ, ਬਹੁਤ ਵਧੀਆ। ਠੀਕ ਹੈ ਵੀਰੇ। ਤੇ ਅੱਜ ਆਪਾਂ ਫਿਰ ਤਿੰਨ ਦਿਖਾਉਣੀਆਂ ਹੈ?
ਹਾਂਜੀ, ਤਿੰਨ।
ਤਿੰਨ ਦਿਖਾਉਣੀਆਂ। ਤੇ ਜਿਹੜੀ ਆਪਾਂ ਗੌਰੀ ਪਹਿਲੇ ਨੰਬਰ ਤੇ ਗੱਲ ਕਰੀ ਜਾਂਦੇ ਵੱਡੇ ਸਾਈਜ਼ ਵਾਲੀ ਬੈੜ ਦੀ, ਕਿਹੜਾ ਸੂਆ ਵੀਰੇ ਇਹ?
ਹਾਂਜੀ ਹਾਂਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ ਆ ਗਿਆ। ਤੇ ਕਿੰਨੇ ਦਿਨਾਂ ਦੀ ਸੂਈ ਵੀ ਵੀਰੇ ਇਹ?
ਇਹਨੂੰ ਅੱਜ ਹਫਤਾ ਹੋ ਗਿਆ ਜੀ।
ਹਫਤਾ ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਰੈਡੀ ਆ ਜਮਾ?
ਦੁੱਧ ਦੇ ਕੋਲ 18 ਕਿਲੋ ਕੰਡੇ ਵਾਲਾ ਹੀ ਹੋਊਗਾ, ਕੰਡੇ ਵਾਲਾ।
ਜਮਾ ਮਿਣ ਕੇ ਲੈ ਜਾ, ਖੋਲੋ ਤੋਰਾ ਤਾਰਾ ਕਰਾ ਕੇ ਚੈੱਕ। ਤੇ ਵੱਡੇ ਸਾਈਜ਼ ਦੀ ਹੈਗੀ, ਰੀਜਨਲ ਦੂਜਾ ਸੂਆ। ਤੇ ਥਣ ਥੁਣ ਬੜਾ ਚੰਗਾ ਲੱਗਿਆ ਹਨਾ ਬਾਈ?
ਹਾਂਜੀ, ਥਣ ਬਹੁਤ ਚੰਗਾ ਲੱਗਾ, ਚਵਾਈ ਬਾਕੀ ਬਹੁਤ ਚੰਗੀ ਲੱਗੀ ਹੈ, ਮੋਗੇ ਵਰਗੀ ਚਵਾਈ ਹੈ।
ਬਾਕੀ ਦਾ ਰੀਜਨਲ ਦੂਜਾ ਸੂਆ। ਤੇ ਤਸੱਲੀ ਤੁਸੀਂ ਆਪ ਵੀ ਕਰ ਲੈਣੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਆਹ ਦੇਖੋ ਜੀ। ਤੇ ਥੱਲੇ ਤਾਂ ਜੇ ਆਪਾਂ ਗੱਲ ਕਰ ਲਈਏ ਫਿਟਿੰਗ ਵਾਲਾ ਲੇਵਾ ਹਨਾ?
ਹਾਂ, ਫਿਟਿੰਗ ਵਾਲਾ ਪੂਰਾ।
ਆਹ ਦੇਖੋ ਜੀ, ਲੇਵਾ ਲੂਵਾ ਕਮਾਲ ਦਾ। ਤੇ ਸਵੇਰ ਦੇ ਟਾਈਮ ਆਪਾਂ 8:30 ਵਜੇ ਵੀਡੀਓ ਬਣਾ ਰਹੇ ਹਾਂ, ਠੀਕ ਆ ਜੀ। ਆਹ ਦੇਖੋ, ਕਰੋ ਚੈੱਕ, ਕੱਦ ਕਾਠ ਫੁੱਲ, ਸਾਈਜ਼ ਫੁੱਲ। ਮੋੜ ਲਿਓ ਜੀ, ਕਰ ਸਕਦੇ ਹੋ ਤੁਸੀਂ ਚੈੱਕ। ਬਾਕੀ ਦੀ ਗੱਲ ਬਲੈਕ ਚ ਆ ਗਈ, ਥੱਲੇ ਥੋੜੇ ਥੋੜੇ ਡੱਬ ਆ ਗਏ। ਤੇ ਚੰਗੀ ਆ, ਦੁੱਧ ਵੀ ਤਿਆਰ ਵਾਲੀ ਆ। ਦੁੱਧ ਹੋਰ ਫਿਰ ਕਿੰਨਾ ਕੁ ਬਾਜੂ ਬਾਈ ਕੌਰੀ?
ਦੁੱਧ ਦੇ ਦੂ 20 ਕਿਲੋ ਮੰਨ ਕੇ ਚਲੋ ਜੀ, ਬਾਹਰ ਵੀ ਦੇ ਸਕਦੀ ਹੈ।
ਅੱਛਾ, 20 ਕਿਲੋ ਤਾਂ ਦੇਣਾ ਚਾਹੀਦਾ, ਸਾਈਜ਼ ਫੁੱਲ ਆ ਨਾ।
20 ਕਿਲੋ ਤਾਂ ਦੇਣਾ ਚਾਹੀਦਾ, ਬਾਕੀ ਸਾਈਜ਼ ਬਹੁਤ ਵੱਡਾ ਕਰਨਾ ਲਿਆ
ਚਲੋ ਫਿਰ ਕਰਾਓ ਜੀ ਧਾਰਾਂ ਧੁਰਾਂ ਚੈੱਕ। ਆਹ ਦੇਖੋ ਜੀ, ਮਗਰ ਆ ਗਿਆ ਬੱਚਾ। ਤੇ ਬਾਕੀ ਦੀ ਗੱਲ ਟੀਕਾ ਕਿਹਨੇ ਚੰਗਾ ਹੀ ਭਰਾਇਆ ਸੀ ਨਾ, ਦੇ ਬੱਚਾ ਦਿੱਤਾ।
ਦੇ ਬਸ।
ਕੋਈ ਗੱਲ ਨਹੀਂ, ਇਹ ਤਾਂ ਰੱਬ ਦੀ ਕਿਰਪਾ, ਜਿਵੇਂ ਹੋਣੀ ਉਵੇਂ ਆ। ਆਹ ਦੇਖੋ ਜੀ ਵੀਰੋ, ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ। ਤੇ ਕੋਈ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਇਹ ਚ ਹੈਗੀ, ਹੁਣ ਤਾਂ ਰੈਡੀ ਦੁੱਧ ਵਾਲੀ ਹੈ ਜੀ ਇਹ। ਆਹ ਦੇਖੋ ਵੀਰੋ, ਨਿਆਣਾ ਪਾਈ ਜਾਂਦੇ ਆ ਤੁਹਾਡੇ ਸਾਹਮਣੇ, ਠੀਕ ਆ ਜੀ, ਕਰੋ ਚੈੱਕ। ਤੇ ਅੱਜ 15 ਤਰੀਕ ਆ ਜੀ 2025 ਤੇ ਦੂਜਾ ਮਹੀਨਾ, ਸਵੇਰ ਦੇ 8:30 ਹੋਏ ਪਿਆ, ਉਸ ਹਿਸਾਬ ਨਾਲ ਜੱਜ ਕਰ ਲਿਓ।
ਚਵਾਈ ਤਾਂ ਬਾਹਲੀ ਚੰਗੀ ਲੱਗੀ ਹੈ ਨਾ,
ਆ ਦੇਖੋ, ਚਵਾਈ ਚੁਵੇ ਇੱਕ ਨੰਬਰ ਆ ਜੀ, ਮੋਗੇ ਵਰਗੀ ਅਸਲ ਦਾ ਹਨਾ ਵੀਰੇ,
ਬਾਹਲੀ ਚੰਗੀ ਚਵਾਈ ਲੱਗੀ ਹੈ।
ਮੋਟਾ ਮੋਟਾ ਚੋਣ। ਆਹ ਦੇਖੋ ਜੀ, ਕੋਈ ਚੱਕਰ ਹੀ ਨਹੀਂ ਇਹੋ ਜਿਹਾ। ਓਕੇ ਵੀਰੇ, ਖੋਲ ਦਿਓ ਨਿਆਣਾ।
ਹੁਣ ਤਾਂ ਸਾਰੀ ਰੈਡੀ ਆ ਜਮਾ। ਤੇ ਫਿਰ ਕੌਰੀ ਕਿੰਨੇ ਪੈਸੇ ਆ ਇਹਦੇ ਬਾਈ?
ਬਾਈ ਮੁੱਲ ਤਾਂ 75,000 ਕਰਦਾ, 70,000 ਦੀ ਵੈੜ ਦੇ
70,000 ਦੀ ਬੈਠ ਦੇ ਦੇਣੀ ਆ। ਠੀਕ ਆ, ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ?
ਬਸ ਮਾਨਤਾਨ ਨਹੀਂ ਹੋਊ ਇਹਦੇ ਚ ਬਾਹਲਾ ਸੱਪੇ।
ਆਏਗਾ ਇਹਦਾ ਹਨਾ। ਤੇ ਬਲੈਕ ਬੈੜ ਦਿਖਾਤੀ ਤੁਹਾਨੂੰ, 18 ਕਿਲੋ ਦੁੱਧ ਰੈਡੀ। ਤੇ ਹੁਣ ਵੀਰੇ HF ਆ ਗਈ ਡੱਬੀ, ਇਹਦੀ ਕੀ ਡਿਟੇਲ ਹੈ ਜੀ?
ਇਹਦੇ ਕੋਲੇ ਵੀ ਦੁੱਧ 17 ਕਿਲੋ ਜੀ।
17 ਕਿਲੋ ਦੁੱਧ ਆ ਗਿਆ। ਤੇ ਸੂਆ ਕਿਹੜਾ ਵੀਰੇ?
ਸੂਆ ਤੀਜਾ ਹੋਊ ਜੀ ਇਹਦਾ।
ਤੀਜਾ, 17 ਕਿਲੋ ਰੈਡੀ ਹੈ ਜਮਾ। ਕਿੰਨੇ ਦਿਨਾਂ ਦਾ ਸੂਆ ਇਹਦਾ?
ਰੈਡੀ ਆ ਕੰਡ, ਮੰਨ ਲਓ 10 ਦਿਨ ਦੀ ਹੋਊ ਜੀ।
ਲਿਆਓ ਇਹਨੂੰ ਤੋਰਾ ਤਾਰਾ ਕਰਾ ਕੇ ਚੈੱਕ, ਸਾਈਜ਼ ਫੁੱਲ ਜੀ ਇਹਦਾ ਵੀ। ਤੇ ਮੁੱਲ ਵੀਡੀਓ ਦੇ ਵਿੱਚ ਹੀ ਉਹ, ਬਣੇ ਰਹੋ ਐਂਡ ਤਾਈਂ, ਠੀਕ ਹੈ ਜੀ। ਆਹ ਕਰੋ ਜੀ ਚੈੱਕ, ਤੋਰਾ ਤਾਰਾ ਕਰਾ ਦਿਆਂਗੇ ਤੁਹਾਨੂੰ ਚੈੱਕ ਤੇ ਧਾਰਾਂ ਧੂਰਾਂ ਸਾਰੀਆਂ ਦੀਆਂ ਕਰਾ ਕੇ ਜਾਵਾਂਗੇ ਚੈੱਕ। ਆਹ ਦੇਖੋ ਜੀ, ਵੀਡੀਓ ਥੋੜੀ ਜਿਹੀ ਲੰਮੀ ਜ਼ਰੂਰ ਹੋਣ ਵਾਲੀ ਹੈ, ਬਣੇ ਰਹੋ ਐਂਡ ਤਾਈਂ। ਲੈ ਚਲੋ ਜੀ ਇੱਧਰ। ਆਹ ਦੇਖੋ ਜੀ, ਕੁਆਲਿਟੀ ਇਹਦੀ ਵੀ ਫੁੱਲ ਹੈ। ਐਚਐਫ ਚ ਆ ਗਈ, ਤੀਜਾ ਦਾ ਤੀਜਾ ਬਾਈ ਨੇ ਦੱਸਤਾ, ਦੂਜਾ ਦਾ ਦੂਜਾ ਦੱਸਤਾ। ਚੰਗੇ ਥਣ ਲੇਵੇ ਦੀ ਹੈ ਵੀ, ਠੀਕ ਹੈ ਜੀ। ਧਾਰਾਂ ਧੂਰਾਂ ਇਹਦੀਆਂ ਵੀ ਚੈੱਕ ਕਰਾ ਕੇ ਫਿਰ ਤੁਹਾਨੂੰ ਦੱਸਾਂਗੇ ਰੇਟ, ਬਣੇ ਰਹੋ। ਆਹ ਦੇਖੋ ਜੀ, ਲਾਓ ਜੀ ਬੱਚਾ ਇਹਦਾ ਵੀ ਕਰਿਓ ਚੈੱਕ। ਜੇ ਆਪਾਂ ਗੱਲ ਕਰ ਲਈਏ, ਵਧੀਆ ਹੈਗੀ, ਜੇਰ ਜੂਰ ਦੀਆਂ ਦੋਨੇ ਓਕੇ ਆ ਗੌਰੀ?
ਹਾਂਜੀ ਹਾਂਜੀ, ਓਕੇ, ਉਹ ਤਾਂ ਆਪਣੀ ਗਾਰੰਟੀ ਹੈ।
ਠੀਕ ਆ ਵੀਰੇ, ਚਲੋ ਫਿਰ ਐਂ ਮਾਰ ਦਿਓ ਧਾਰਾਂ, ਕਿਉਂਕਿ ਇਹ ਤਾਂ HF ਹੁੰਦੀਆਂ।
ਚਵਾਈ ਤਾਂ ਦੋਨਾਂ ਨੂੰ ਬਾਹਲੀ ਚੰਗੀ।
ਆਹ ਦੇਖੋ ਜੀ, ਮੈਂ ਕਹਿੰਦਾ ਧਾਰ ਦੀ ਨਹੀਂ ਹਨਾ ਤੇਰੀ ਗਾਂ ਮਾੜੀ ਹੁੰਦੀ ਬਾਈ।
ਨਹੀਂ, ਚਵਾਈ ਦੀ ਮਾੜੀ, ਆਪਾਂ ਲੈਂਦੇ ਨਹੀਂ ਬਾਈ ਚਵਾਈ ਤੋਂ।
ਆਹ ਦੇਖ, ਓਕੇ। ਤੇ 18 ਕਿਲੋ ਕਿ 17 ਕਿਲੋ?
18 ਕਿਲੋ ਕੰਡੇ ਵਾਲੇ ਹੋਊ ਜੀ।
ਤੇ ਕਿੰਨੇ ਪੈਸੇ ਇਹਦੇ? ਬਸ ਜਾਇਜ਼ ਜੇ ਦੱਸ ਦੀ ਲੈਣ ਦੇਣ।
ਬਸ ਇਹ 55 ਦੀ ਦੇਣ ਹੀ ਹੈ।
ਠੀਕ ਹੈ, ਜਮਾਂ ਜਾਇਜ਼ ਰੇਟ ਹੈ, ਇਦੂੰ ਗਾਂਹ ਤਾਂ ਰੱਬ ਦਾ ਨਾਂ ਗਾ।
ਜੈ ਜੀ। ਹਾਂਜੀ ਹਾਂਜੀ
ਤੇ 18 ਕਿਲੋ ਤੁਸੀਂ 55,000 ਦੇ ਵਿੱਚ ਲੈ ਕੇ ਜਾਓਗੇ। ਤੇ ਹੁਣ ਆਪਾਂ ਗੱਲ ਕਰ ਲਈਏ ਛੋਟਾ ਸੌਦਾ ਜਿਹੜਾ ਆਪਣਾ ਹਨਾ, ਘਰੇ ਦੁੱਧ ਪੀਣ ਵਾਲਾ ਸੌਦਾ, ਤੇ ਮੱਝ ਰੱਖਣ ਦੀ ਲੋੜ ਨਹੀਂ ਹਨਾ।
ਹਾਂਜੀ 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 ਹਾਂਜੀ।
ਤੇ ਵੀਰੇ ਕੀ ਡਿਟੇਲ ਹੈ ਇਹਦੀ?
ਬਾਈ ਇਹਦੇ ਕੋਲ ਦੁੱਧ ਹੋਊਗਾ 10 ਕਿਲੋ ਹੁਣ ਕੰਡੇ ਵਾਲਾ, ਕੰਡੇ ਵਾਲਾ ਜਮਾ।
ਰੈਡੀ ਵਾਲਾ ਜਮਾ। ਹਾਂ, ਇਹ ਸਾਹੀਵਾਲ ਤੇ ਥੋੜੀ ਜਿਹੀ ਐਰ ਸ਼ਹਿਰ ਨਾਲ ਕਨੈਕਸ਼ਨ ਜਾ ਹਨਾ ਇਹਦਾ।
ਹਾਂਜੀ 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 ਹਾਂਜੀ।
ਤੇ ਦੁੱਧ ਘਰੇ ਪੀਣ ਤੇ ਮਗਰ ਇਹਦੇ ਗਿਰ ਨਸਲ ਦੀ ਬੱਚੀ ਆ ਹਨਾ ਆਹ।
ਬੱਸੀ ਬਹੁਤ ਚੰਗੀ ਹੈ ਬਾਈ।
ਗਿਰ ਨਸਲ ਦੀ ਬੱਚੀ ਹੈ ਜੀ। ਦੇਖੋ, ਇਹ ਵੀ ਤੁਸੀਂ ਗਾਂਹ ਪਾਲ ਸਕਦੇ ਆ, ਥਣ ਥੁਣ ਬੜੇ ਵਧੀਆ ਦੇ ਹੁਣੀ। ਤੇ ਕੌਰੀ ਖੋਲੋ ਫਿਰ ਇਹਨੂੰ ਹਨਾ, ਤੋਰਾ ਤਾਰਾ ਕਰਾਵਾਂਗੇ।
ਬਾਕੀ ਬੁੱਟੇ ਬਾਈ ਇਹਦੀ ਫੈਟ ਨਾ ਕੋਈ ਲਵਾ ਕੇ ਲੈ ਜੇ, 6.5 ਫੋਨ ਹੋਊਗੀ।
ਓਕੇ, ਫੈਟ ਬਹੁਤ ਆ ਵੀਰੇ ਹਨਾ, ਫਿਰ ਤਾਂ ਮੱਝ ਹੀ ਹੋ ਗਈ।
ਆਪਾਂ ਮੱਝਾਂ 'ਚ ਹੀ ਪਾਉਣਾ ਦੁੱਧ ਇਹਦਾ।
ਤੇ ਇਹਦਾ ਰੇਟ ਜਮਾ ਨਾਰਮਲ ਰਹਿਣ ਵਾਲਾ, 10 ਕਿਲੋ ਵਾਲੀ ਦੁੱਧ ਵਾਲੀ ਤੇ 6.5 ਫੈਟ ਵਾਲੀ ਦਾ ਤੁਸੀਂ ਮੱਝ ਲੈਣ ਜਾਓਗੇ ਤਾਂ ਲੱਖ ਰੁਪਏ ਦੀ ਮਿਲੂਗੀ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇਹ ਆਪਾਂ ਦੇ ਦੇਣੀ ਹਿਸਾਬ 'ਚ ਹੀ।
ਹਾਂਜੀ ਹਾਂਜੀ। ਇਹਦਾ ਮੁੱਲ ਛੋਟਾ ਹੀ ਕਰਨਾ ਬਾਬਾ ਵੱਡਾ ਨਹੀਂ।
ਬਸ ਠੀਕ ਆ, ਕਿਉਂਕਿ ਜਿਹੜੇ ਭੈਣ ਭਰਾ ਘਰੇ ਦੁੱਧ ਪੀਣ ਨੂੰ ਮੰਗਦੇ ਆ, ਕਰਿਓ ਚੈੱਕ। ਤੇ ਸੂਆ ਪਹਿਲਾਂ ਹੀ ਲੱਗਦੀ ਆ ਨਾ ਵੀਰੇ?
ਹਾਂਜੀ, ਪਹਿਲਾਂ ਹੀ ਆ ਸੂਆ ਜੀ।
ਓਕੇ
ਬਾਕੀ ਸੀਲ ਠੰਡੀ ਦੀ ਆਪਣੀ ਗਾਰੰਟੀ ਹੈ, ਲੱਤ ਵੀ ਨਹੀਂ ਚੱਕੂ।
ਓਕੇ ਜੀ, ਉਹਦਾ ਆਪਾਂ ਧਾਰਾ ਮਾਰ ਕੇ ਦਿਖਾ ਦੇਣੀਆਂ।
ਹਾਂਜੀ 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 ਹਾਂਜੀ।
ਓਕੇ, ਆ ਦੇਖੋ ਜੀ, 10 ਕਿਲੋ ਦੁੱਧ ਬਾਈ ਨੇ ਦੱਸਿਆ ਗਿਆ ਇਹਦੇ ਥੱਲੇ, ਤੇ 10 ਕਿਲੋ ਨੇ ਦੇ ਵੀ ਦੇਣਾ। ਮਾਰੋ ਜੀ ਫਿਰ ਧਾਰਾਂ ਇਹਦੀਆਂ ਵੀ। ਲਓ ਬੱਚਾ, ਆਹ ਦੇਖੋ ਜੀ, ਨਿਆਣਿਆਂ ਨੂੰ ਨਾ ਪਾ ਲਿਆ ਗਾ। ਠੀਕ ਆ ਜੀ। ਤੇ ਬੱਚਾ ਵੀ ਨਹੀਂ ਹਨਾ ਬਾਈ ਲਾਉਣ ਦੀ ਲੋੜ।
ਨਹੀਂ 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 ਬਾਈ, ਕੋਈ ਲੋੜ ਨਹੀਂ, ਇਹਦਾ ਮੱਝ ਵਰਗੂ ਹੀ ਆ ਯਾਰ ਜਮਾਂ, ਲੱਤ ਨਹੀਂ ਚੱਕੂ, ਆਪਣੀ ਗਾਰੰਟੀ ਹੋ ਜਿੱਥੇ ਵੀ ਇਹਦੇ ਪੈਰ ਧਰ ਲੈ।
ਠੀਕ ਆ, ਠੀਕ ਆ ਵੀਰੇ। ਆਹ ਦੇਖੋ ਤੁਸੀਂ ਥੱਲੇ ਉਹਦਾ ਦੁੱਧ ਚਿੱਟਾ ਬਰਫ ਵਰਗਾ ਹਨਾ।
ਮੈਂ ਕਿਹਾ 6.5 ਫੈਟ ਆਊ।
ਠੀਕ ਆ ਵੀਰੇ।
ਅਸੀਂ ਇਹਦਾ ਗਾਂਆਂ 'ਚ ਨਹੀਂ ਪਾਉਂਦੇ, ਮੱਝਾਂ 'ਚ ਹੀ ਪਾਉਣੇ ਇਹਦਾ।
ਬਾ ਖੋਲ ਦਿਓ, ਬਾਹਲਾ ਕਾਹਨੂੰ ਡੋਲਣਾ। ਬਾਕੀ ਤੁਸੀਂ ਆਇਓ, ਆਪਦੀ ਤਸੱਲੀ ਕਰਕੇ ਪਸ਼ੂਆਂ ਦੀ ਖਰੀਦਦਾਰੀ ਕਰਨੀ ਆ। ਤੇ ਰੇਟ ਬਾਈ ਇਹਦਾ?
ਇਹ ਬਸ 35,000 ਦੀ ਬੂਟੇ ਦੇਣੀ।
ਜਮਾ ਤੇਰਾ ਜਾਇਜ਼ ਰੇਟ ਆ, 10 ਕਿਲੋ ਦੁੱਧ ਜਮਾ ਮਿਣ ਕੇ ਦੇ ਦਿਆਂਗੇ।
ਮਿਣ ਕੇ ਦੇਵਾਂ।
ਤੇ ਮਗਰ ਆ ਗਈ ਗਿਰ ਨਸਲ ਦੀ ਵੱਛੀ ਵਿੱਚ, ਬੰਦੇ ਗਿਰ ਨਸਲ ਦੀ ਬਹੁਤ ਮੰਗ ਕਰਦੇ ਆ।
ਬਾਕੀ ਇੱਕ ਬੰਦਾ ਦਾ ਫੈਟ ਦੀ ਕਹਿੰਦਾ, ਫੈਟ ਆਪਦਾ ਦੁੱਧ ਪਵਾ ਕੇ ਲੈ, ਲਵਾ ਕੇ ਲਿਆਵੇ ਸਪੈਸ਼ਲ।
ਫੇਰ ਲੈ ਜੇ, ਹਾਂ।
6.5 ਆਊਗਾ।
ਤੇ ਵੀਰੇ ਨੰਬਰ ਬੋਲੋ ਫੇਰ।
99686 06358।
ਤੇ ਇੱਕ ਤੁਹਾਨੂੰ 35,000 ਚ 10 ਕਿਲੋ ਦੁੱਧ ਪਲੂਣ ਬੈੜ ਮਗਰ ਗਿਰ ਨਸਲ ਦੀ ਵੱਛੀ, ਇੱਕ ਤੁਹਾਨੂੰ HF 55,000 ਚ 18 ਕਿਲੋ ਦੁੱਧ ਰੈਡੀ ਮਗਰ ਵੱਛਾ, ਤੇ ਇੱਕ ਤੁਹਾਨੂੰ ਪਹਿਲੇ ਨੰਬਰ ਤੇ HF ਚ ਇਹ ਦਿਖਾਤੀ ਬਲੈਕ, ਚੰਗੇ ਵੱਡੇ ਕੱਦ ਕਾਠ ਵਾਲੀ ਆ, ਤੇ ਇਹਦਾ ਮੁੱਲ ਸੀਗਾ 70,000 ਹਨਾ ਲੈਣ ਦੇਣ, ਤੇ ਦੁੱਧ 18 ਕਿਲੋ ਤਿਆਰ।
18 ਕਿਲੋ ਕੰਡੇ।
ਓਕੇ ਜੀ, ਬਾਕੀ ਦਾ ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਭਦੌੜ ਰਹਿ ਜਾਂਦਾ। ਧੰਨਵਾਦ ਜੀ।